ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ Doaba Public News ਚੈਨਲ। ਇਸ ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰੋ। ਅੱਜ ਇਤਿਹਾਸਕ ਸ਼ਹਿਰ ਨੂਰਮਹਿਲ ਰਵਿਦਾਸ ਚੌਂਕ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਵਸ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਦੀਵੇ ਅਤੇ ਮੋਮਬੱਤੀਆਂ ਬਾਲ ਕੇ ਖੁਸ਼ੀ ਸਾਂਝੀ ਕੀਤੀ। ਇਸ ਖੁਸ਼ੀ ਦੇ ਮੌਕੇ ਤੇ ਰਕੇਸ਼ ਕਲੇਰ, ਚੇਅਰਮੈਨ, ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਨੂਰਮਹਿਲ, ਐਸਐਚਓ ਨੂਰਮਹਿਲ ਅਤੇ ਨਗਰ ਕੌਂਸਲ ਦੇ ਪ੍ਰਧਾਨ ਬੀਬੀ ਹਰਦੀਪ ਕੌਰ ਜੌਹਲ ਨੇ ਕੇਕ ਕੱਟ ਕੇ ਖੁਸ਼ੀ ਸਾਂਝੀ ਕੀਤੀ ਅਤੇ ਉਹਨਾਂ ਦੇਸ਼ ਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਸੁਰਜੀਤ ਕੁਮਾਰ ਨੇ ਬੋਲਦਿਆਂ ਕਿਹਾ ਕਿ ਸਾਨੂੰ ਬਾਬਾ ਰਾ- ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ। ਦੀਪਕ ਕੁਮਾਰ ਦੀਪੂ ਐਮਸੀ ਵੱਲੋਂ ਵੀ ਇਸ ਖੁਸ਼ੀ ਦੇ ਮੌਕੇ ਤੇ ਸਭ ਦੇਸ਼ ਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੱਤੀ। ਨੂਰਮਹਿਲ ਤੋਂ ਪੱਤਰਕਾਰ ਸਤਨਾਮ ਕੁਮਾਰ ਸੋਨੂ ਦੀ ਇਹ ਖਾਸ ਰਿਪੋਰਟ।
ਸਾਡੇ ਜੋ ਮੈਂਬਰ ਖੜੇ ਆ, ਬਹੁਤ ਜੋਸ਼ ਹੈ ਉਹਨਾਂ ਦਾ। ਜੋਸ਼ ਤੇ ਕਾਇਮ ਰਹਿਣਾ ਚਾਹੀਦਾ ਜੀ। ਉਹ ਜੋਸ਼ ਤੇ ਭੱਜਣਾ ਨਹੀਂ ਚਾਹੀਦਾ। ਜੇ ਜੋਸ਼ ਰਹੇਗਾ ਤਾਂ ਕੌਮ ਸਾਡੀ ਚੜ੍ਹਦੀ ਕਲਾ ਚ ਰਹੂਗੀ ਜੀ।
ਕੋਈ ਗੱਲ ਨਹੀਂ।
ਮੈਂ ਹੁਣ ਮੰਥਨ ਸਾਹਿਬ ਜੀ, ਪਲੀਜ਼ ਹੁਣ ਤੁਸੀਂ ਡਿਸਟ੍ਰੀਬਿਊਸ਼ਨ ਸਾਰਾ ਸਾਰਿਆਂ ਨੂੰ ਕਰਨਾ ਆਪਣੇ ਹਿਸਾਬ ਨਾਲ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਇੱਕ ਸੌ ਚੌਂਤੀਵਾਂ ਕਹਿ ਸਕਦੇ ਆ ਵੀ ਸਾਡੇ ਲਈ ਤਾਂ ਗੁਰਪੁਰਬ ਹੀ ਆ, ਠੀਕ ਨਹੀਂ? ਸਾਡੇ ਲੋਕਾਂ ਲਈ ਉਹਨਾਂ ਨੇ ਜੋ ਕੁਝ ਕੀਤਾ ਹੈਗਾ ਨਾ, ਅਸੀਂ ਕਦੀ ਭੁੱਲ ਨਹੀਂ ਸਕਦੇ। ਪਰਮਾਤਮਾ ਨੂੰ ਜਿੱਥੇ ਵੀ ਰੂਹ ਹੈਗੀ ਆ, ਉਹਨਾਂ ਨੂੰ ਸਵਰਗ ਚ ਵਾਸਾ ਦੇਵੇ। ਭੀਮ ਰਾਓ ਅੰਬੇਦਕਰ ਜੀ ਨੇ ਦੇਸ਼ ਵਾਸੀਆਂ ਲਈ, ਸਾਰੇ ਲੋਕਾਂ ਲਈ, ਸਾਰੀਆਂ ਜਾਤੀਆਂ ਲਈ, ਹਰ ਇੱਕ ਲਈ ਉਹਨਾਂ ਨੇ ਬਹੁਤ ਕੁਝ ਕੀਤਾ। ਸੰਵਿਧਾਨ ਲਿਖ ਕੇ ਉਹਨਾਂ ਨੇ ਇੱਕ ਕਹਿੰਦੇ ਹਨ ਮਿਸਾਲ ਪੈਦਾ ਕਰ ਦਿੱਤੀ, ਜੋ ਕਿ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਦੁਨੀਆ ਵਿੱਚ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਇਸ ਤਰ੍ਹਾਂ ਦੇ ਗਾਈਡਲਾਈਨ ਕਰਦੇ ਆ। ਸੋ ਅਸੀਂ ਅੱਜ ਦੇ ਦਿਨ ਤੇ ਸਾਰੇ ਲੋਕਾਂ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਭੀਮ, ਜੈ ਭਾਰਤ।
ਅੱਜ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਮੰਥਨ ਕਲੇਰ ਜੀ ਵੱਲੋਂ ਡਾਕਟਰ ਬੀ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਉਤਸਵ ਤੇ ਕੀਤਾ ਗਿਆ ਆ ਔਰ ਸਾਰੇ ਹੀ ਜਿੰਨੇ ਵੀ ਸਾਡੇ ਸਮਾਜ ਦੇ ਲੋਕ ਆ, ਸਾਰਿਆਂ ਵਿੱਚ ਬਹੁਤ ਉਤਸ਼ਾਹ ਆ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਐਸਾ ਸੰਵਿਧਾਨ ਦੀ ਰਚਨਾ ਕੀਤੀ ਆ ਜਿਸ ਵਿੱਚ ਸਾਰਿਆਂ ਨੂੰ ਇੱਕ ਬਰਾਬਰਤਾ ਦਿਖਾਈ ਗਈ ਆ। ਅਸੀਂ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਸਾਲ ਵੀ ਇਹ ਜਿਹੜਾ ਜਨਮ ਉਤਸਵ ਮਨਾ ਰਹੇ, ਪਰ ਮੰਥਨ ਕੇ ਜੀ, ਸੋਨੂ ਜੀ, ਸਾਡੇ ਸੋਨੂ ਭਾਈ ਠੇਕੇਦਾਰ, ਉਹਨਾਂ ਦੀ ਰਹਿਨਮਾਈ ਦੇ ਵਿੱਚ, ਪ੍ਰਧਾਨ ਜੀ ਦੀ ਰਹਿਨਮਾਈ ਦੇ ਵਿੱਚ ਜਿਹੜਾ ਇਹ ਸਾਰਾ ਕਾਰਜਕਾਲ ਰਚਿਆ ਗਿਆ। ਸ਼੍ਰੀ ਰਕੇਸ਼ ਕਰੇਲ ਜੀ, ਜੋ ਕਿ ਚੇਅਰਮੈਨ ਨੇ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਸਾਰਾ ਜਿਹੜਾ ਕਾਰਜਕਾਲ ਕੀਤਾ ਗਿਆ। ਅਸੀਂ ਬਹੁਤ ਬਹੁਤ ਸਾਰੀ ਤੰਗ- ਸੰਗਤ ਨੂੰ ਧੰਨਵਾਦ ਕਰਦੇ ਹਾਂ ਜੋ ਕਿ ਅੱਜ ਇੱਥੇ ਸ਼ਮੂਲੀਅਤ ਸਾਰਿਆਂ ਨੇ ਕੀਤੀ ਆ ਔਰ ਸਾਰੇ ਇੱਥੇ ਹਾਜ਼ਰ ਹੋਏ। ਇਹਦੇ ਨਾਲ ਹੀ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਉਤਸਵ ਤੇ।
ਖੁਸ਼ੀ ਭਰਿਆ ਦਿਨ ਆ। ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ ਸਭ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਸਾਹਿਬ ਦੀ ਸੋਚ ਤੇ ਚੱਲਣ ਲਈ ਆਪਾਂ ਨੂੰ ਇੱਕ ਪ੍ਰੇਰਣਾ ਦਾ ਕਰਨੀ ਲੈਣੀ ਪੈਣੀ ਆ, ਕਿਉਂਕਿ ਉਹਨਾਂ ਨੇ ਕਿਹਾ ਸੀਗਾ, ਪੜੋ, ਜੁੜੋ, ਸੰਘਰਸ਼ ਕਰੋ। ਤੇ ਆਪਾਂ ਬੱਚਿਆਂ ਨੂੰ ਜ਼ਰੂਰ ਪੜ੍ਹਾਈਏ, ਰੋਟੀ ਭਾਵੇਂ ਘੱਟ ਖਾ ਲਈਏ, ਪਰ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਤੇ ਬਾਬਾ ਸਾਹਿਬ ਦੀ ਸੋਚ ਨੂੰ ਪ੍ਰਣਾਮ ਹੈ ਜੀ ਤੇ ਤੇ ਧੰਨਵਾਦ ਜੀ ਸਾਰਿਆਂ ਦਾ।